ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ, ਜੋ ਆਪ ਸਭ ਸੰਗਤਾਂ ਹਰ ਰੋਜ਼ ਗੁਰੂ ਮਹਾਰਾਜ ਜੀ ਦੀ ਬਾਣੀ ਸਰਵਣ ਕਰਦੇ ਹੋ ਔਰ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣਦੇ ਹੋ। ਸਤਿਗੁਰੂ ਜੀ ਮਾਨਵਤਾ ਨੂੰ ਉਪਦੇਸ਼ ਦਿੰਦੇ ਹਨ ਕਿ ਜੀਵ ਦੇ ਜੀਵਨ ਉੱਪਰ ਸ਼ਕਤੀਸ਼ਾਲੀ ਪੰਜ ਵਿਕਾਰਾਂ ਦਾ ਪ੍ਰਭਾਵ ਦੱਸਦੇ ਹਨ ਕਿ ਇਹਨਾਂ ਪੰਜਾਂ ਦੇ ਪ੍ਰਭਾਵ ਕਾਰਨ ਜੀਵ ਪਰਮਾਤਮਾ ਤੋਂ ਦੂਰ ਰਹਿੰਦਾ ਹੈ। ਪ੍ਰਭੂ ਦਾ ਨਾਮ ਜਪਣ ਵਾਲਾ ਜੀਵ ਇਹਨਾਂ ਪੰਜਾਂ ਵਿਕਾਰਾਂ ਤੋਂ ਔਰ ਪੰਜਾਂ ਦੇ ਪ੍ਰਭਾਵ ਤੋਂ ਮੁਕਤ ਹੋ ਜਾਂਦਾ ਹੈ। ਕਾਮ, ਕ੍ਰੋਧ, ਲੋਭ, ਹੰਕਾਰ। ਨਾਥ ਕਛੁ ਨਾ ਜਾਣੋ ਮਨ ਮਾਇਆ ਕੈ ਹਾਥ ਬਿਕਾਨਿਓ ਰਹਾਉ। ਪਰਮਾਤਮਾ ਜੀ, ਮੈਂ ਕੁਝ ਵੀ ਨਹੀਂ ਜਾਣਦਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ ਕਿ ਮੈਂ ਕੁਝ ਵੀ ਨਹੀਂ ਜਾਣਦਾ, ਕਿਉਂਕਿ ਜੀਵ ਦਾ ਮਨ ਮਾਇਆ ਦੇ ਹੱਥੀਂ ਵਿਕ ਚੁੱਕਾ ਹੈ। ਇਹ ਜਿਹੜਾ ਜੀਵ ਹੈ, ਇਹ ਕੁਝ ਵੀ ਨਹੀਂ ਜਾਣਦਾ ਔਰ ਜੀਵ ਦਾ ਮਨ ਜਿਹੜਾ ਆ, ਉਹ ਮਾਇਆ ਦੇ ਹੱਥੀਂ ਵਿਕ ਚੁੱਕਾ, ਭਾਵ ਮਾਇਆ ਇਸ ਨੂੰ ਆਪਣੇ ਇਸ਼ਾਰਿਆਂ ਤੇ ਨਚਾ ਰਹੀ ਹੈ। ਮਾਇਆ ਇਕੱਲੀ ਧਨ ਦੌਲਤ ਵਾਲੀ ਮਾਇਆ ਨਹੀਂ, ਮੋਹ ਮਾਇਆ ਦਾ ਚੱਕਰ ਜਦੋਂ ਪੈ ਜਾਂਦਾ ਹੈ, ਆਪਾਂ ਦੇਖਦੇ ਹਾਂ ਧੀਆਂ ਪੁੱਤਰਾਂ ਦੇ ਨਾਲ ਮੋਹ ਮਾਇਆ, ਘਰ-ਬਾਰ ਦੇ ਨਾਲ, ਦੁਨਿਆਵੀ ਚੀਜ਼ਾਂ ਦੇ ਨਾਲ ਮੋਹ ਮਾਇਆ। ਕਈ ਵਾਰੀ ਆਪਾਂ ਦੇਖਦੇ ਬੱਚੇ ਜਿੱਦ ਕਰ ਲੈਂਦੇ, ਮੈਨੂੰ ਆਹ ਚੀਜ਼ ਚਾਹੀਦੀ ਚਾਹੀਦੀ ਹੈ। ਤੁਮ ਕਹੀਅਤ ਹੋ ਜਗਤਗੁਰੂ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਕਿ ਪਰਮਾਤਮਾ ਜੀ, ਤੁਸੀਂ ਸੰਸਾਰ ਦੇ ਮਾਲਕ ਕਹੇ ਜਾਂਦੇ ਹੋ, ਕਿ ਆਪ ਇਸ ਸੰਸਾਰ ਦੇ ਮਾਲਕ ਹੋ। ਦੁਨੀਆ ਆਪ ਨੂੰ ਪਰਮਾਤਮਾ ਕਹਿੰਦੀ, ਮਾਲਕ ਕਹਿੰਦੀ ਹੋ, ਅਸੀਂ ਸੰਸਾਰੀ ਜੀਵ ਮਾਇਆ ਦੇ ਪ੍ਰਭਾਵ ਕਰਕੇ ਕਲਯੁਗ ਦੇ ਵਿਸ਼ੇ ਕਹੇ ਜਾਂਦੇ ਹਾਂ ਕਿ ਮਾਇਆ ਦੇ ਚੱਕਰਾਂ ਦੇ ਵਿੱਚ ਫਸੇ ਹੋਏ ਹਾਂ, ਮੋਹ ਮਾਇਆ ਦੇ ਚੱਕਰ ਦੇ ਵਿੱਚ। ਇਹ ਸ਼ਬਦ ਸਤਿਗੁਰੂ ਜੀ ਉਸੇ ਵੇਲੇ ਉਚਾਰਦੇ ਜਦੋਂ ਰਾਜੇ ਮਹਾਰਾਜੇ ਸਤਿਗੁਰੂ ਦੇ ਪਾਸ ਆਉਂਦੇ, ਕਿਉਂਕਿ ਰਾਜਿਆਂ ਦੇ ਮਨਾਂ ਵਿੱਚ ਹੰਕਾਰ ਹੁੰਦਾ ਕਿ ਆਪਣੇ ਆਪ ਨੂੰ ਰਾਜਾ ਸਮਝਣਾ। ਕੁਛ ਜਿਨ੍ਹਾਂ ਨੂੰ ਆਪਣੀ ਜਾਤ ਦਾ ਹੰਕਾਰ ਹੋਣਾ, ਤੇ ਸਤਿਗੁਰੂ ਜੀ ਉਹਨਾਂ ਵਾਸਤੇ ਦੱਸਦੇ ਹੈ ਕਿ ਭਾਈ ਉਸ ਮਾਇਆ ਦੇ ਪ੍ਰਭਾਵ ਕਰਕੇ ਇਹ ਵਿਸ਼ੇ ਵਿਕਾਰਾਂ ਦੇ ਵਿੱਚ ਫਸੇ ਹੋਏ ਹਨ। ਇਨ ਪੰਚਨ ਮੇਰੋ ਮਨ ਜੋ ਵਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਇਹਨਾਂ ਵਿਕਾਰਾਂ ਨੇ ਜੀਵ ਦੇ ਮਨ ਨੂੰ ਇੰਨਾ ਵਿਗਾੜ ਦਿੱਤਾ ਹੈ ਕਿ ਪਲ ਪਲ ਵਿੱਚ ਪਰਮਾਤਮਾ ਤੋਂ ਦੂਰ, ਬਸ ਦੂਰ ਹੀ ਜਾ ਰਿਹਾ ਹੈ। ਇਨ ਪੰਚਨ, ਕਿ ਪੰਜਾਂ ਵਿਕਾਰੀਆਂ ਨੇ, ਵਿਕਾਰਾਂ ਨੇ, ਕਾਮ, ਕ੍ਰੋਧ, ਲੋਭ, ਹੰਕਾਰ, ਕਿ ਕੋਈ ਕਾਮ ਕਰ ਵਾਸਨਾ ਕਰਕੇ, ਕੋਈ ਕ੍ਰੋਧ ਕਰਕੇ, ਕੋਈ ਲੋਭ ਕਰਕੇ ਉਸ ਪਰਮਾਤਮਾ ਤੋਂ ਜੀਵ ਦੂਰ ਹੁੰਦਾ ਜਾ ਰਿਹਾ ਹੈ। ਜਤ ਦੇਖੂੰ ਤਤ ਦੁਖ ਕੀ ਰਾਸੀ, ਅਜੋ ਨਾ ਪਤਾਈ ਨਿਗਮ ਪੈਸਾਖੀ। ਮਾਇਆ ਦੇ ਪ੍ਰਭਾਵ ਕਰਕੇ ਜਿੱਧਰ ਵੀ ਦੇਖਦੇ ਹਾਂ, ਸਤਿਗੁਰੂ ਜੀ ਬਖਸ਼ਿਸ਼ ਕਰਦੇ, ਮੈਂ ਜਿੱਧਰ ਵੀ ਦੇਖਦਾ ਹਾਂ ਉੱਧਰ ਹੀ ਬੇਅੰਤ ਦੁੱਖਾਂ ਦੀ ਖਾਨ ਹੈ। ਕਿ ਜਿੱਧਰ ਵੀ ਦੇਖਦਾ ਕੋਈ ਕਿਸੇ ਤਰ੍ਹਾਂ ਦੁਖੀ, ਕੋਈ ਕਿਸੇ ਤਰ੍ਹਾਂ ਦੁਖੀ, ਹਰ ਜੀਵ ਦੁਖੀ ਹੈ। ਇਹ ਮਨ ਯਕੀਨ ਨਹੀਂ ਕਰਦਾ ਕਿ ਸੰਸਾਰ ਦੁੱਖਾਂ ਦਾ ਘਰ ਹੈ, ਭਾਵੇਂ ਕਿ ਧਾਰਮਿਕ ਗ੍ਰੰਥ ਇਸ ਦੀ ਗਵਾਹੀ ਦਿੰਦੇ ਹਨ। ਅਜੋ ਨਾ ਪਤਾਈ ਨਿਗਮ ਪੈਸਾਖੀ, ਸਾਖੀ ਭਾਵ ਧਾਰਮਿਕ ਗ੍ਰੰਥ ਇਸ ਦੀ ਗਵਾਹੀ ਦਿੰਦੇ ਹਨ। ਗੌਤਮ ਨਾਰਦ ਉਮਾਪਤੀ ਸੁਆਮੀ, ਸੀਸ ਤਰੁਣ ਸਹਿਤ ਬਗ ਕਾਮੀ। ਕਿ ਇਸ ਮਾਇਆ ਦੇ ਪ੍ਰਭਾਵ ਕਰਕੇ ਗੌਤਮ ਰਿਸ਼ੀ ਤੇ ਉਸਦੀ ਇਸਤਰੀ ਅਹਲਿਆ ਅਤੇ ਉਮਾਪਤੀ ਪਾਰਬਤੀ ਸ਼ਿਵ ਜੀ ਸੁਆਮੀ ਬ੍ਰਹਮਾ, ਇਹ ਸਾਰੇ ਹੀ ਮਾਇਆ ਦੇ ਦੂਤਾਂ ਕਾਮ, ਕ੍ਰੋਧ, ਲੋਭ, ਹੰਕਾਰ ਆਦਿ ਦੀ ਲਪੇਟ ਵਿੱਚ ਆਏ ਹਨ। ਸਾਰੇ ਹੀ ਇਸ ਦੀ ਲਪੇਟ ਵਿੱਚ ਆਏ ਹਨ। ਗੌਤਮ ਰਿਸ਼ੀ ਦੀ ਇਸਤਰੀ ਅਹਲਿਆ, ਜਿਸ ਨਾਲ ਇੰਦਰ ਨੇ ਛਲ ਕੀਤਾ, ਪਾਰਵਤੀ ਦਾ ਪਤੀ ਸ਼ਿਵ ਵੀ ਮਾਇਆ ਦੇ ਮੋਹਨੀ ਰੂਪ ਤੋਂ ਮੋਹਿਤ ਹੋਇਆ। ਬ੍ਰਹਮਾ ਆਪਣੀ ਧੀ ਤੇ ਮੋਹਿਤ ਹੋ ਗਿਆ। ਜਿੱਧਰ ਵੀ ਉਸਦੀ ਧੀ ਜਾਂਦੀ, ਉੱਧਰ ਹੀ ਉਹ ਆਪਣਾ ਨਵਾਂ ਮੂੰਹ ਬਣਾ ਕੇ ਸਾਹਮਣੇ ਆ ਜਾਂਦਾ। ਤੰਗ ਆਈ ਧੀ ਆਕਾਸ਼ ਵੱਲ ਗਈ। ਬ੍ਰਹਮਾ ਨੇ ਆਪਣਾ ਪੰਜਵਾਂ ਸਿਰ, ਆਪਣਾ ਮੂੰਹ ਕਹਿੰਦੇ ਆਕਾਸ਼ ਵੱਲ ਕਰ ਲਿਆ, ਤਾਂ ਸ਼ਿਵ ਨੇ ਬ੍ਰਹਮਾ ਦਾ ਸਿਰ ਕੱਟ ਦਿੱਤਾ। ਗੌਤਮ ਰਿਸ਼ੀ ਦੇ ਸ਼ਰਾਪ ਕਾਰਨ ਇੰਦਰ ਦੇ ਸਰੀਰ ਉੱਪਰ ਹਜ਼ਾਰਾਂ ਇਸਤਰੀ ਦੇ ਗੁਪਤ ਅੰਗ ਪ੍ਰਗਟ ਹੋ ਗਏ। ਇਹ ਸਾਰੇ ਹੀ ਮਾਇਆ ਕਾਰਨ ਖੁਆਰ ਹੋਏ ਹਨ। ਕਹਿੰਦੇ ਇਸ ਤੋਂ ਕੋਈ ਵੀ ਬਚ ਨਹੀਂ ਸਕਦਾ। ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਹਨ ਕਿ ਸਰਪਨੀ ਤੇ ਉੱਪਰ ਨਹੀਂ ਬੱਲਿਆ, ਜਿਨ ਬ੍ਰਹਮਾ ਵਿਸ਼ਨੂੰ ਮਹਾਦੇਵ ਛਲਿਆ। ਕਿ ਮਾਇਆ ਰੂਪ ਸੱਪਣੀ ਤੇ ਹੋਰ ਕੋਈ ਬਲਵਾਨ ਨਹੀਂ, ਜਿਸ ਨੇ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਆਦਿ ਨੂੰ ਵੀ ਛਲ ਲਿਆ। ਇਨ ਦੂਤਨ ਖਲ ਬਧ ਕਰ ਮਾਰੂ, ਬੜੋ ਨਿਲਾਜ ਜੋ ਨਹੀਂ ਹਾਰੂ। ਕਿ ਮਾਇਆ ਦੇ ਇਹਨਾਂ ਪੰਜਾਂ ਦੂਤਾਂ ਨੇ ਜੀਵ ਨੂੰ ਬੰਨ੍ਹ ਕੇ ਮਾਰਿਆ ਹੈ, ਪਰੰਤੂ ਕਹਿੰਦੇ ਜੀਵ ਵੱਡਾ ਬੇਸ਼ਰਮ ਹੈ, ਅਜੇ ਵੀ ਇਹਨਾਂ ਵੱਲੋਂ ਨਹੀਂ ਰੁਕਦਾ, ਇਹ ਰੁਕਦਾ ਨਹੀਂ ਹੈ। ਕਹੇ ਰਵਿਦਾਸ ਕਹਾਂ ਗਤ ਕੀਜੈ, ਬਿਨ ਰਘੁਨਾਥ ਸਰਨ ਕਾ ਕੀ ਲੀਜੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਇਹਨਾਂ ਤੋਂ ਬਚਣ ਲਈ ਕੀ ਕੀਤਾ ਜਾਵੇ, ਇਹ ਕਿੱਥੇ ਜਾਇਆ ਜਾਵੇ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸ ਦੀ ਸ਼ਰਨ ਲਈ ਜਾਵੇ? ਭਾਵ ਪਰਮਾਤਮਾ ਦੀ ਸ਼ਰਨ ਲੈ ਕੇ ਜੀਵ ਮਾਇਆ ਦੇ ਪ੍ਰਭਾਵ ਤੋਂ ਮੁਕਤ ਹੋ ਸਕਦਾ ਹੈ। ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਹਨ ਕਿ ਮਾਇਆ ਤੋਂ ਬਚਣ ਦਾ ਪ੍ਰਭਾਵ ਦੱਸਦੇ ਹਨ। ਸਾਧੂ ਸੰਗਤ ਦਿਓ ਰਲਾਈ, ਪੰਜ ਦੂਤ ਤੇ ਲਿਓ ਛੁਡਾਈ। ਕਹੇ ਕਬੀਰ ਜਿਸ ਉਧਰ ਤਿਸ ਮਾਇਆ, ਤਬ ਛੂਟੇ ਜਬ ਸਾਧੂ ਪਾਇਆ। ਕਿ ਸਾਧੂਆਂ ਦੀ ਸੰਗਤ ਕਰਕੇ ਪਰਮਾਤਮਾ ਦਾ ਨਾਮ ਜਪ ਕੇ ਇਹ ਜੀਵ ਮਾਇਆ ਦੇ ਪ੍ਰਭਾਵ ਅਤੇ ਪੰਜਾਂ ਦੂਤਾਂ ਤੋਂ ਮੁਕਤ ਹੋ ਜਾਂਦਾ ਹੈ। ਸਹਿ ਕੀ ਸਾਰ ਸੁਹਾਗਣ ਜਾਣੇ, ਤਜ ਅਭਿਮਾਨ ਸੁਖ ਰਲੀਆ ਮਾਣੇ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੀਵ ਰੂਪੀ ਇਸਤਰੀ ਨੂੰ ਦੁਰਲਭ ਜਨਮ ਵਿੱਚ ਪਰਮਾਤਮਾ ਪਤੀ ਦੀ ਪ੍ਰਾਪਤੀ ਕਰਕੇ ਸੁਹਾਗਣ ਬਣ ਕੇ ਲੋਕ ਪਰਲੋਕ ਦਾ ਸੁੱਖ ਪ੍ਰਾਪਤ ਕਰਨ ਦਾ ਪਾਵਨ ਉਪਦੇਸ਼ ਦਿੰਦੇ ਹਨ।
ਜਿਵੇਂ ਪਤੀ ਦੀ ਸੰਭਾਲ ਨੂੰ ਸੁਹਾਗਣ ਹੀ ਜਾਣਦੀ ਹੈ ਕਿ ਪਤੀ ਨੂੰ ਕਿਵੇਂ ਸੰਭਾਲਣਾ ਹੈ, ਸੁਹਾਗਣ ਹੀ ਜਾਣਦੀ ਹੈ। ਜਿਹੜੀ ਆਪਣੇ ਹੰਕਾਰ ਨੂੰ ਛੱਡ ਕੇ ਪਤੀ ਨਾਲ ਆਨੰਦ ਮਾਣਦੀ ਹੈ। ਇਸੇ ਤਰ੍ਹਾਂ ਪਤੀ ਪਰਮਾਤਮਾ ਦੀ ਸੰਭਾਲ ਤਤਵੇਤਾ ਰੂਪੀ ਮਹਾਤਮਾ ਸਖੀਆਂ ਜਾਣਦੀਆਂ ਹਨ, ਜਿਹੜੀਆਂ ਹੰਕਾਰ ਨੂੰ ਤਿਆਗ ਕੇ ਪਤੀ ਪਰਮਾਤਮਾ ਨਾਲ ਸੱਚਾ ਆਨੰਦ ਮਾਣਦੀਆਂ ਹਨ। ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਹਨ, ਧੰਨ ਸੁਹਾਗਨ ਜੋ ਵੀ ਪਾਵੈ, ਕਹੇ ਕਬੀਰ ਫਿਰ ਜਨਮ ਨ ਆਵੈ। ਉਹ ਸੁਹਾਗਣ ਇਸਤਰੀ ਧੰਨ ਧੰਨ ਯੋਗ ਹੈ ਜੋ ਆਪਣੇ ਪਿਆਰੇ ਪਤੀ ਨੂੰ ਪਾਉਂਦੀ ਹੈ, ਉਹ ਧੰਨ ਧੰਨ ਯੋਗ ਹੈ। ਫਿਰ ਉਹ ਜਨਮ ਮਰਨ ਵਿੱਚ ਨਹੀਂ ਆਉਂਦੀ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਧੰਨ ਸੁਹਾਗਨ ਜੋ ਪ੍ਰਭ ਪਛਾਨੈ, ਮਾਨੇ ਹੁਕਮ ਤਜੇ ਅਭਿਮਾਨੇ, ਪੀ ਸੋ ਰਾਤੀ ਰਲੀਆ ਮਾਨੈ। ਕਿ ਉਹ ਜੀਵ ਰੂਪੀ ਇਸਤਰੀ ਸੁਹਾਗਣ ਹੈ ਜੋ ਪ੍ਰਭੂ ਪਤੀ ਦੀ ਪਹਿਚਾਣ ਕਰਦੀ ਹੈ, ਕਿ ਆਪਣਾ ਸਭ ਕੁਝ ਛੱਡ ਕੇ ਆਪਣੇ ਪਤੀ ਨਾਲ ਰਹਿੰਦੀ, ਆਨੰਦ ਮਾਣਦੀ ਹੈ। ਪਰਮਾਤਮਾ ਦੇ ਹੁਕਮ ਨੂੰ ਮੰਨ ਕੇ, ਅਭਿਮਾਨ ਨੂੰ ਛੱਡ ਕੇ ਪਿਆਰੇ ਪਤੀ ਦੇ ਨਾਲ ਰਹਿੰਦੀ ਹੈ। ਬਾਬਾ ਫਰੀਦ ਮਹਾਰਾਜ ਜੀ ਵੀ ਇਸੇ ਤਰ੍ਹਾਂ ਫਰਮਾਉਂਦੇ ਹਨ, ਜਿਨ੍ਹਾਂ ਨਾਉ ਸੁਹਾਗਣੀ ਤਿਨਾ ਝਾਕ ਨਾ ਹੋਰ। ਕਿ ਜਿਨ੍ਹਾਂ ਦਾ ਨਾਮ ਸੁਹਾਗਵੰਤੀ ਹੁੰਦਾ ਹੈ, ਭਾਵ ਜਿਨ੍ਹਾਂ ਨੂੰ ਪਤੀ ਪਰਮਾਤਮਾ ਮਿਲ ਜਾਂਦਾ ਹੈ, ਉਹਨਾਂ ਦੀ ਝਾਕ ਦ੍ਰਿਸ਼ਟੀ ਕਿਸੇ ਹੋਰ ਪਾਸੇ ਨਹੀਂ ਜਾਂਦੀ, ਕਿ ਉਹ ਹੋਰ ਕਿਸੇ ਨੂੰ, ਪਰਾਏ ਮਰਦ ਨੂੰ ਨਹੀਂ ਦੇਖਦੇ। ਤਨ ਮਨ ਦੇਹ ਨਾ ਅੰਤਰ ਰਾਖੈ, ਅਵਰਾ ਦੇਖ ਨਾ ਸੁਨੇ ਅਪਾਖੈ। ਜਿਵੇਂ ਸੁਹਾਗਣ ਇਸਤਰੀ ਆਪਣੇ ਪਤੀ ਤੋਂ ਬਗੈਰ ਕਿਸੇ ਹੋਰ ਵੱਲ ਮੰਦੀ ਭਾਵਨਾ ਨਾਲ ਵੇਖਦੀ ਤੱਕ ਨਹੀਂ ਅਤੇ ਨਾ ਹੀ ਹੋਰਨਾਂ ਦੇ ਵਚਨ ਸੁਣਦੀ ਹੈ ਅਤੇ ਨਾ ਹੀ ਕਿਸੇ ਹੋਰ ਨਾਲ ਭੈੜੀ ਭਾਵਨਾ ਨਾਲ ਬੋਲਦੀ ਹੈ। ਇਸੇ ਤਰ੍ਹਾਂ ਮਹਾਤਮਾ ਰੂਪੀ ਸਖੀਆਂ ਪਰਮਾਤਮਾ ਪਤੀ ਅੱਗੇ ਆਪਣਾ ਤਨ ਮਨ ਅਰਪਣ ਕਰ ਦਿੰਦੀਆਂ ਹਨ ਅਤੇ ਕੋਈ ਭੇਦ ਨਹੀਂ ਰੱਖਦੀਆਂ। ਪਤੀ ਪਰਮਾਤਮਾ ਤੋਂ ਬਿਨਾਂ ਹੋਰ ਦੇਵੀ ਦੇਵਤਿਆਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੰਦੀਆਂ। ਸਤਿਗੁਰੂ ਕਬੀਰ ਮਹਾਰਾਜ ਜੀ ਫਰਮਾਉਂਦੇ, ਤਨ ਮਨ ਧਨ ਗ੍ਰਿਹ ਸੌਪ ਸਰੀਰ, ਸੋਈ ਸੁਹਾਗਣ ਕਹੇ ਕਬੀਰ। ਕਿ ਜਿਸ ਸੁਹਾਗਣ ਨੇ ਆਪਣਾ ਤਨ ਮਨ ਧਨ ਘਰ ਸਭ ਕੁਝ ਪ੍ਰਭੂ ਨੂੰ ਸੌਂਪ ਦਿੱਤਾ, ਉਹ ਇਸਤਰੀ ਸੁਹਾਗਣ ਕਹੀ ਜਾਂਦੀ ਹੈ।
ਸੋ ਕਤ ਜਾਣੇ ਪੀੜ ਪਰਾਈ, ਜਾ ਕੇ ਅੰਤਰ ਦਰਦ ਨ ਪਾਈ। ਜਿਨ੍ਹਾਂ ਦੁਹਾਗਣਾਂ ਨੇ ਆਪਣੇ ਪ੍ਰਭੂ ਪਤੀ ਨਾਲ ਪ੍ਰੇਮ ਨਹੀਂ ਕੀਤਾ, ਜਿਹਨੇ ਆਪਣੇ ਗੁਰੂ ਦੇ ਨਾਲ ਪ੍ਰੇਮ ਹੀ ਨਹੀਂ ਕੀਤਾ, ਪਤੀ ਨਾਲ ਪ੍ਰੇਮ ਹੀ ਨਹੀਂ ਕੀਤਾ, ਉਹ ਸੁਹਾਗਣਾਂ ਵਾਲੇ ਪਤੀ ਪ੍ਰੇਮ ਵਿਛੋੜੇ ਦੇ ਦੁੱਖ ਨੂੰ ਨਹੀਂ ਜਾਣ ਸਕਦੇ। ਸਤਿਗੁਰੂ ਕਬੀਰ ਮਹਾਰਾਜ ਜੀ ਫਰਮਾਉਂਦੇ, ਲਾਗੀ ਹੋਏ ਸੋ ਜਾਣੇ ਪੀਰ, ਕਿ ਜਿਸ ਨੂੰ ਵਿਯੋਗ ਦੀ ਪੀੜਾ ਲੱਗੀ ਹੈ, ਉਹੀ ਪੀੜਾ ਉਹੀ ਜਾਣਦਾ ਹੈ। ਸਤਿਗੁਰੂ ਰਾਮਦਾਸ ਮਹਾਰਾਜ ਜੀ ਫਰਮਾਉਂਦੇ, ਜਿਸ ਲਾਗੀ ਪੀਰ ਪ੍ਰਭ ਕੀ ਸੋ ਜਾਣੇ ਜਰਿਆ, ਕਿ ਜਿਸ ਨੂੰ ਪ੍ਰੇਮ ਦੀ ਪੀੜਾ ਲੱਗੀ ਹੈ, ਉਹੀ ਉਸ ਪੀੜਾ ਨੂੰ ਜਾਣਦਾ ਹੈ। ਦੁਖੀ ਦੁਹਾਗਣ ਦੁਇ ਪਖ ਹੀਨੇ, ਜਿਨ ਨ ਨਿਰੰਤਰ ਭਗਤ ਨ ਕੀਨੀ। ਕਿ ਜਿਵੇਂ ਪ੍ਰਤੱਖ ਔਰਤ ਦੁਖੀ ਹੁੰਦੀ ਹੋਈ, ਕਹਿੰਦੇ ਦੋਨਾਂ ਪੱਖਾਂ ਪੇਕੇ ਅਤੇ ਸਹੁਰੇ ਘਰ ਤੋਂ ਸੁੱਖਾਂ ਤੋਂ ਵਾਂਝੀ ਰਹਿੰਦੀ ਹੈ। ਕਿ ਜਿਸ ਨੇ ਆਪਣੇ ਪਤੀ ਨੂੰ ਹੀ ਛੱਡ ਦਿੱਤਾ, ਉਹ ਹੋਰਾਂ ਵੱਲ ਝਾਕਦੀ ਸੀ, ਉਹਨੇ ਕਹਿੰਦੇ ਆਪਣੇ ਪੇਕੇ ਘਰ ਵੀ ਦੁਖੀ ਰਹਿੰਦੀ ਤੇ ਆਪਣੇ ਸਹੁਰੇ ਘਰ ਵੀ ਦੁਖੀ ਰਹਿੰਦੀ, ਉਹ ਸੁੱਖਾਂ ਤੋਂ ਵਾਂਝੀ ਰਹਿ ਜਾਂਦੀ ਹੈ। ਇਸੇ ਤਰ੍ਹਾਂ ਪਰਮਾਤਮਾ ਨੂੰ ਭੁੱਲੀ ਹੋਈ ਜੀਵ ਰੂਪੀ ਇਸਤਰੀ, ਇੱਥੇ ਇਸਤਰੀ ਸਾਡੀ ਰੂਹ ਨੂੰ ਕਿਹਾ ਹੈ, ਲੋਕ ਅਤੇ ਪਰਲੋਕ ਦੇ ਸੁੱਖਾਂ ਤੋਂ ਵਾਂਝੀ ਰਹਿ ਜਾਂਦੀ ਹੈ। ਪੁਰਸ ਲਾਤ ਕਾ ਪੰਥ ਦੁਹਿਲਾ, ਸੰਗ ਨ ਸਾਥੀ ਕਵਨ ਅਕੇਲਾ। ਪੁਰਸ ਲਾਤ ਦਾ ਰਸਤਾ ਕਠਿਨ ਹੈ। ਮਰਨ ਤੋਂ ਬਾਅਦ ਜੀਵਾਤਮਾ ਨੂੰ ਇਕੱਲੇ ਹੀ ਰਸਤਾ ਤੈਅ ਕਰਨਾ ਪੈਂਦਾ ਹੈ, ਜਿੱਥੇ ਕੋਈ ਸੰਗੀ ਸਾਥੀ ਨਹੀਂ ਜਾਂਦਾ। ਬਾਬਾ ਫਰੀਦ ਮਹਾਰਾਜ ਜੀ ਫਰਮਾਉਂਦੇ, ਬਾਟ ਹਮਾਰੀ ਖਰੀ ਕੁੜੀਣੀ, ਖੰਡਿਓ ਤਿੱਖੀ ਬਹੁ ਪੀਹਣੀ। ਕਿ ਇਸ ਪੁਲ ਨੂੰ ਪਾਰ ਕਰਨ ਵਾਲੀ ਬਾਟ ਖੰਡੇ ਦੀ ਧਾਰ ਨਾਲੋਂ ਤਿੱਖੀ ਅਤੇ ਵਾਲ ਤੋਂ ਵੀ ਬਰੀਕ ਹੈ। ਦੁਖੀਆ ਦਰਦ ਮੰਦ ਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ। ਕਿ ਦੁੱਖਾਂ ਦੇ ਜਾਣਨ ਵਾਲੇ ਪ੍ਰਭੂ ਜੀ, ਦੁਖੀ ਹੋ ਕੇ ਆਪ ਜੀ ਦੇ ਦਰਵਾਜ਼ੇ ਤੇ ਜੀਵ ਆਇਆ ਹੈ। ਮੇਰੇ ਮਨ ਵਿੱਚ ਆਪ ਜੀ ਦੇ ਦਰਸ਼ਨਾਂ ਦੀ ਅਭਿਲਾਸ਼ਾ ਹੈ, ਆਪ ਜਵਾਬ ਦਿਓ। ਪਰ ਮੈਨੂੰ ਆਪ ਜੀ ਨੇ ਕੋਈ ਜਵਾਬ ਨਹੀਂ ਦਿੱਤਾ, ਭਾਵ ਦਰਸ਼ਨ ਨਹੀਂ ਦਿੱਤੇ। ਕਹਿ ਰਵਿਦਾਸ ਸਰਨ ਪ੍ਰਭ ਤੇਰੀ, ਜੂ ਜਾਣੋ ਤਿਉ ਕਰੋ ਗਤ ਮੇਰੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਹੇ ਪਰਮਾਤਮਾ, ਮੈਂ ਆਪ ਜੀ ਦੀ ਸ਼ਰਨ ਪਿਆ ਹਾਂ, ਆਪ ਜਿਵੇਂ ਚਾਹੋ ਉਸੇ ਤਰ੍ਹਾਂ ਹੀ ਮੇਰਾ ਉਧਾਰ ਕਰੋ ਜੀ। ਸੋ ਗੁਰੂ ਪਿਆਰੇ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹ ਫਰਮਾਉਂਦੇ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵ ਤੇਰਾ ਕੋਈ ਸਹਾਰਾ ਨਹੀਂ ਹੈ। ਉਹ ਸਤਿਗੁਰ ਦਾ, ਪਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਸਫਲ ਕਰ ਲਈਏ।